इंडिया वालों, आप लोगों को हम आतंकवादी लगते हैं? इंडिया वालों, हमारे घर में सिर्फ इतना सा पानी रह गया है। अगर ये भी खत्म हो गया तो मैं तो मर जाऊंगी।
ਇੰਡੀਆ ਵਾਲਿਓ, ਕੰਨ ਖੋਲ ਕੇ ਮੇਰੀ ਗੱਲ ਸੁਣੋ।
ਅਸੀਂ ਅਰਾਈਂ ਆ, ਅਸੀਂ ਜ਼ਾਤ ਤੋਂ ਬਾਹਰ ਵਿਆਹ ਨਹੀਂ ਕਰੀਦਾ, ਤੇ ਤੁਸੀਂ ਜੰਗ ਦਾ ਸੋਚੀ ਬੈਠੇ ਹੋ।
ਨਾ ਹੋ।
ਕਦੇ ਵੀ ਨਹੀਂ।
ਅਸੀਂ ਨਹੀਂ ਲੜਨੀ ਹੈਗੀ। ਆਹੋ।
ਕੀ ਦੱਸੋ ਮੈਨੂੰ ਵੀ ਇਹਨਾਂ ਨਾਲ ਜੰਗ ਕਰੀਏ ਕਿ ਇਹਨਾਂ ਨਾਲ ਪਿਆਰ ਕਰੀਏ? ਇਹੋ ਜਿਹੀਆਂ ਚੀਜ਼ਾਂ ਜੰਗ ਕਰਨ ਵਾਲੀਆਂ ਨੇ ਕਿਤੇ? ਬੀਬੀ ਜੀ, ਤੁਸੀਂ ਦੇਖੋ, ਅਸੀਂ ਤੁਹਾਡੇ ਨਾਲ ਜੰਗ ਨਹੀਂ ਕਰਦੇ, ਅਸੀਂ ਤੁਹਾਡੇ ਨਾਲ ਸਹਿਮਤ ਹਾਂ। ਕਿਹੜਾ ਪਾਗਲ ਕੁੱਤਾ ਕਹਿੰਦਾ ਵੀ ਤੁਹਾਡੇ ਨਾਲ ਜੰਗ ਕਰਨੀ ਆ? ਆਪਾਂ ਕਰਦੇ ਹਾਂ ਪਿਆਰ, ਦੋ ਪਿਆਰ ਦੀਆਂ ਗੱਲਾਂ, ਠੀਕ ਹੈ ਨਾ? ਰਹੀ ਗੱਲ, ਪਰ ਆਏਂ ਆ ਵੀ ਅਸੀਂ ਪਿਆਰ ਕਰ ਰਹੇ, ਉਧਰੋਂ ਤੁਹਾਡੇ ਫੌਜੀ ਸਾਡੇ ਚਿੱਤੜਾਂ ਦੀ ਗੋਲੀ ਮਾਰਨ ਵੀ ਸਾਲਿਆ ਤੂੰ ਕੀ ਕਰੀ ਨਾ, ਇੱਥੇ ਕੀ ਹੋਇਆ ਪਿਆ। ਰਹੀ ਗੱਲ ਪਾਣੀ ਦੀ, ਆਪਣੇ ਮੋਟਰ ਲੱਗੀ ਹੋਈ, ਤੁਸੀਂ ਆਪਣੇ ਦੇਸ਼ ਨਾਲ ਗੱਲਬਾਤ ਕਰਕੇ ਇੱਧਰ ਤੁਹਾਨੂੰ ਸਾਰਾ ਕੁਝ ਮਿਲੂ, ਪਾਣੀ ਤੋਂ ਲਾ। ਦੱਸੋ, ਇਹੋ ਜਿਹੀਆਂ ਕੁੜੀਆਂ ਨਾਲ ਜੰਗ ਲੜੀ ਜਾਂਦੀ ਹੈ? ਇਹ ਤਾਂ ਪਿਆਰ ਕਰਨ ਵਾਲੀਆਂ ਗੱਲਾਂ ਨੇ। ਮੋਦੀ ਸਾਹਿਬ, ਤੁਸੀਂ ਲੜੋ, ਸਾਡਾ ਤਾਂ ਗਿੱਟ ਮਿੱਟ ਹੋ ਗਈ।